ਕੇਂਦਰੀ ਰਾਜ ਮੰਤਰੀ ਨੇ Dhuri ਦਾ ਦੌਰਾ ਕੀਤਾ। Dhuri railway ਫਾਟਕ ਤੇ ਉਹਨਾਂ ਨੇ ਓਵਰ ਜੋ ਬ੍ਰਿਜ ਬਣਾਇਆ, RavneetBittu ਨੇ ਇੱਥੇ ਦੌਰਾ ਕੀਤਾ। 57 ਕਰੋੜ ਦੀ ਲਾਗਤ ਦੇ ਨਾਲ ਇਹ ਪੁਲ ਬਣੇਗਾ। ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਉਹਨਾਂ ਨੇ ਇਸ ਮੌਕੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਟਵੀਟ ਕਰਕੇ ਕ੍ਰੈਡਿਟ ਲੈਣਾ ਚਾਹੁੰਦੇ ਨੇ ਸੀਐਮ ਮਾਨ। ਸੋ ਕੇਂਦਰੀ ਰਾਜ ਮੰਤਰੀ ਨੇ ਇੱਥੇ Dhuri ਦਾ ਦੌਰਾ ਕੀਤਾ, ਜਿਸ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ। Dhuri railway ਫਾਟਕ ਤੇ overbridge ਬਣਾਇਆ ਜਾਏਗਾ, ਇਹ RavneetBittu ਵੱਲੋਂ ਇੱਥੇ ਵਾਅਦਾ ਕੀਤਾ ਗਿਆ, ਭਰੋਸਾ ਦਿੱਤਾ ਗਿਆ। 57 ਕਰੋੜ ਦੀ ਲਾਗਤ ਦੇ ਨਾਲ ਇਹ ਪੁਲ ਜਿਹੜਾ ਹੈ ਬਣਾਇਆ ਜਾਏਗਾ, overbridge. ਦੱਸ ਦੇ ਕਿ ਇੱਥੇ ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਇਸ ਮੌਕੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਟਵੀਟ ਕਰਕੇ ਇੱਥੇ ਕ੍ਰੈਡਿਟ ਲੈਣਾ ਚਾਹੁੰਦੇ ਨੇ ਸੀਐਮ। ਪਹਿਲਾਂ ਆਪਣੇ ਹਲਕੇ ਦੀ ਭਗਵੰਤ ਮਾਨ ਨੂੰ ਯਾਦ ਨਹੀਂ ਆਈ, ਲੇਕਿਨ ਹੁਣ ਕ੍ਰੈਡਿਟ ਲੈਣ ਦੀ ਜਿਹੜੀ ਹੈ ਉਹਨਾਂ ਵੱਲੋਂ ਕੋਸ਼ਿਸ਼ ਇਸ ਤਰ੍ਹਾਂ ਦੇ ਨਾਲ ਕੀਤੀ ਜਾ ਰਹੀ ਹੈ। ਸੋ ਇੱਥੇ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਬਿਆਨ ਦਿੱਤੇ ਨੇ। ਸੋ ਕੇਂਦਰੀ ਰਾਜ ਮੰਤਰੀ ਜਦੋਂ ਇੱਥੇ ਪਹੁੰਚੇ ਨੇ Dhuri, ਤਾਂ ਉਸ ਵੇਲੇ ਉਹਨਾਂ ਨੇ ਐਲਾਨ ਕੀਤਾ। ਸੋ ਕੇਂਦਰੀ ਰਾਜ ਮੰਤਰੀ ਨੇ Dhuri ਦਾ ਦੌਰਾ ਕੀਤਾ ਹੈ। ਉੱਥੇ ਹੀ Dhuri railway ਫਾਟਕ ਤੇ ਹੁਣ overbridge ਬਣਾਏ ਜਾਣ ਦਾ ਵੀ ਉਹਨਾਂ ਨੇ ਭਰੋਸਾ ਔਰ ਵਾਅਦਾ ਕੀਤਾ ਹੈ। Dhuri railway ਫਾਟਕ ਤੇ ਇੱਥੇ overbridge ਬਣਾਇਆ ਜਾਏਗਾ, RavneetBittu ਨੇ ਇਸ ਮੌਕੇ ਤੇ ਦਾਅਵਾ ਕੀਤਾ।
ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ, ਮੈਨੂੰ ਸਾਰੇ ਹੀ ਜਾ ਕੇ Dhuri ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ, ਸਾਡੇ ਵਰਕਰ ਵੀ, ਉਹ ਜਾ ਕੇ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ ਆੜ੍ਹਤੀਏ ਸਾਰੇ ਵੀ ਜੀ ਉਹ ਇਲੈਕਸ਼ਨ ਕਰਕੇ ਉੱਥੇ ਆਏ ਹੋਏ ਸੀ ਤੇ ਸਾਰਿਆਂ ਨੇ ਮੈਨੂੰ 3 ਦਿਨ ਲਗਾਤਾਰ ਮੈਨੂੰ ਘੇਰਿਆ, ਇਹ ਗੱਲ ਕਹੀ ਵੀ Dhuri ਦੋ ਹਿੱਸਿਆਂ 'ਚ ਵੰਡਿਆ ਹੋਇਆ ਜੀ, 22 21 ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ, ਮਤਲਬ ਉਹ ਉਰਿਓਂ ਨਿਕਲਦੇ ਆ ਤੇ ਤਕਰੀਬਨ 3-4 ਘੰਟੇ, ਕਦੇ ਕਦੇ ਤਾਂ ਲਗਾਤਾਰ ਘੰਟਾ ਘੰਟਾ ਇਹ ਫਾਟਕ ਬੰਦ ਰਹਿੰਦਾ। ਜੇ ਤੁਸੀਂ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕੋਈ ਬਾਹਰ ਜਾਣਾ, ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ, ਜਿਹੜੀ ਕਿ ਰਾਜਧਾਨੀ aam aadmi party ਦੀ, ਤੇ ਬਾਕੀ ਆਪਾਂ ਕੀ ਕਰਾਂਗੇ? ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ, ਮੇਰਾ ਹਲਕਾ ਲੁਧਿਆਣਾ ਜਿੱਥੋਂ ਮੈਂ ਆਉਣਾ, ਉੱਥੇ ਸਾਡਾ ਪਿੰਡ ਆ ਜਿਵੇਂ ਨਾਲ ਦੋਰਾਹਾ ਸ਼ਹਿਰ ਆ, ਉੱਥੇ ਦਾ ਫਾਟਕ ਆ, ਅਸੀਂ ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ, ਅੱਜ ਤੱਕ ਉਹਦੀ ਪਰਮਿਸ਼ਨ ਨਹੀਂ ਦਿੰਦੇ। ਉਹ ਇੱਕ SDO ਨੇ ਸਾਈਨ ਕਰਨੇ ਆ PWD ਮਹਿਕਮੇ ਦੇ ਨੇ, ਕਿਉਂਕਿ ਜਿਹੜਾ ਪੁਲ ਲਹਿਣਾ ਹੁੰਦਾ, ਚਾਹੇ ਬਣਾ ਪੂਰਾ railway ਦਊਗੀ, ਪਰ ਜਿਹੜਾ ਪੁਲ ਲਹਿਣਾ ਉਹ ਤਾਂ PWD ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਸੜਕ ਤੇ ਲਹਿਣਾ ਹੈ। ਉਹ ਮਨਜ਼ੂਰੀ ਆ ਜਿਹੜੀ ਉਹ ਪੰਜਾਬ ਸਰਕਾਰ ਨੂੰ ਦੇਣੀ ਹੈ, ਉਹ ਮਨਜ਼ੂਰੀ ਨਹੀਂ ਦਿੰਦੇ। ਤੇ ਅੱਜ ਮੁੱਖ ਮੰਤਰੀ ਸਾਹਿਬ ਇੰਨੇ ਘਬਰਾ ਗਏ ਕਿਉਂਕਿ ਸਰਕਾਰ ਉਹਨਾਂ ਦੀ ਹੈ। ਜਦੋਂ ਆ ਮੇਰੀ ਟ੍ਰੇਨ ਆ ਜਿਹੜੀ ਆ Dhuri ਤੋਂ 1 ਕਿਲੋਮੀਟਰ ਫਾਟਕ ਤੋਂ ਪਿੱਛੇ ਸੀ, 1 ਕਿਲੋਮੀਟਰ ਪਿੱਛੇ ਸੀ, ਤੇ ਉਹਨਾਂ ਦੇ ਮਹਿਕਮੇ ਅਫਸਰਾਂ ਨੇ ਦੱਸਿਆ ਵੀ ਆ ਵੜੀ ਜੀ ਟ੍ਰੇਨ, ਤਾਂ ਹੁਣ ਕੀ ਕਰੀਏ? ਤਾਂ ਮੁੱਖ ਮੰਤਰੀ ਨੇ ਇੱਕ ਜਾਲੀ ਨਕਲੀ ਝੂਠਾ ਟਵੀਟ ਕੀਤਾ। ਅੱਜ ਤੱਕ ਮੁੱਖ ਮੰਤਰੀ ਨੇ ਮੇਰੇ ਨਾਲ ਜਾਂ ਮੇਰੇ ਮਹਿਕਮੇ ਨਾਲ ਆਪ ਜਾਂ ਮੈਂ ਚੀਫ ਮਿਨਿਸਟਰ ਦੇ ਮਹਿਕਮੇ ਆਫਿਸ ਨੇ ਅੱਜ ਤੱਕ ਕੋਈ ਵੀ ਗੱਲ ਕੀਤੀ ਹੋਵੇ, ਇੱਕ ਵਾਰੀ ਵੀ ਜੇ ਉਹਨਾਂ ਨੇ ਮੇਰੇ ਆਫਿਸ ਨਾਲ ਜਾਂ ਬੜੇ ਮੰਤਰੀ ਜੀ ਜਿਹੜੇ ਵੈਸ਼ਨਵ ਜੀ ਨੇ ਉਹਨਾਂ ਦੇ ਨਾਲ, ਮੁੱਖ ਮੰਤਰੀ ਦੀ ਐਜ਼ ਏ ਐਮਐਲਏ ਇੱਥੇ ਦੇ ਨੁਮਾਇੰਦੇ ਹੋਣ ਨਾਤੇ, ਨਾ ਮੁੱਖ ਮੰਤਰੀ ਹੋਣ ਨਾਤੇ ਇੱਕ ਚਿੱਠੀ ਵੀ ਜੇ railway ਮਹਿਕਮੇ ਨੂੰ ਉਹਨਾਂ ਨੇ ਲਿਖੀ ਹੋਵੇ, ਨਾ ਉਹਨਾਂ ਦੇ ਕਿਸੇ OSD ਨੇ, ਨਾ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ, ਨਾ ਉਹਨਾਂ ਦੇ ਚੀਫ ਸੈਕਟਰੀ ਨੇ, ਕਿਸੇ ਨੇ ਕੋਈ ਵੀ ਚਿੱਠੀ ਲਿਖੀ।